ਬੀਡੀਪੀਓ ਦਫ਼ਤਰ ਜਲਾਲਾਬਾਦ ਵਿਖੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦ ਇੱਕ ਪਾਸੇ ਨਰੇਗਾ ਮਜ਼ਦੂਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਤੇ ਕਾਮਰੇਡਾਂ ਵੱਲੋਂ ਸਰਕਾਰ ਦੇ ਖਿਲਾਫ ਧਰਨਾ ਲਗਾਇਆ ਗਿਆ ਅਤੇ ਕੰਮ ਦੀ ਮੰਗ ਕੀਤੀ ਜਾ ਰਹੀ ਸੀ ਅਤੇ ਦੂਜੇ ਪਾਸੇ ਉਸ ਵਕਤ ਆਮ ਆਦਮੀ ਪਾਰਟੀ ਦੇ ਪਿੰਡਾਂ ਤੋਂ ਕਾਰਕੁਨਾਂ ਵੱਡੀ ਗਿਣਤੀ ਵਿੱਚ ਪੁੱਜ ਗਏ, ਜਿਨ੍ਹਾਂ ਨੇ ਨਰੇਗਾ ਮਜ਼ਦੂਰ ਯੂਨੀਅਨ ਕਾਮਰੇਡਾਂ, ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੇ ਮੈਂਬਰਾਂ ਖਿਲਾਫ ਧਰਨਾ ਪ੍ਰਦਰਸ਼ਨ ਲਗਾ ਦਿੱਤਾ ਅਤੇ ਮੁਜ਼ਾਹਰੇ ਕਰਨੇ ਸ਼ੁਰੂ ਕਰ ਦਿੱਤੇ ਗਏ। ਦੋਨਾਂ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਅਤੇ ਦੋਨਾਂ ਵੱਲੋਂ ਇੱਕ ਦੂਜੇ ਨੂੰ ਬੁਰਾ ਭਲਾ ਕਿਹਾ ਗਿਆ। ਇੰਨਾ ਜ਼ਿਆਦਾ ਮਾਹੌਲ ਖਰਾਬ ਹੋਣ ਕਰਕੇ ਸਥਿਤੀ ਨੂੰ ਕਾਬੂ ਕਰਨ ਲਈ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਡੀਐਸਪੀ ਨੂੰ ਪੁੱਜਣਾ ਪਿਆ, ਜਿਸ ਤੋਂ ਬਾਅਦ ਮਾਹੌਲ ਨੂੰ ਕਾਫੀ ਸੰਘਰਸ਼ ਤੋਂ ਬਾਅਦ ਸ਼ਾਂਤ ਕਰਾਇਆ ਗਿਆ। ਦੋਨਾਂ ਵੱਲੋਂ ਇੱਕ ਦੂਜੇ ਤੇ ਲਾਏ ਗਏ ਇਲਜ਼ਾਮਾਂ ਤੋਂ ਬਾਅਦ ਬਿਆਨਬਾਜ਼ੀ ਕੀਤੀ ਗਈ ਤੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਤਰ੍ਹਾਂ ਦੀਆਂ ਅਸੀਂ ਜਿਹੜੀ ਵੀ ਗੱਲ ਕਰਾਂਗੇ, ਇੱਥੇ ਜਨਤਕ ਮੀਡੀਆ ਦੇ ਸਾਹਮਣੇ ਕਰਾਂਗੇ।
ਨਾ ਹੀ ਸਾਡੇ ਰਜਿਸਟਰ ਕੀਤੇ ਜਾਂਦੇ ਨੇ ਜਿਹੜੇ ਐਮਐਲ ਸਾਹਿਬ ਕਹਿ ਦਿੰਦਾ ਹੈ, ਮਤਲਬ ਕਿ ਹਰ ਕੰਮ ਦੇ ਵਿੱਚ ਐਮਐਲ ਸਾਹਿਬ ਦੀ ਨਿੱਜੀ ਦਖਲਅੰਦਾਜ਼ੀ ਹੈ। ਉਸੇ ਤਹਿਤ ਪੈਰਲ ਕਿ ਸਾਡੇ ਨਰੇਗਾ ਦੇ ਮਜ਼ਦੂਰਾਂ ਦਾ ਦਬਾਅ ਬਣਾਉਣ ਦੇ ਲਈ ਅੱਜ ਅਸੀਂ ਬੀਡੀਪੀਓ ਦੇ ਖਿਲਾਫ ਪ੍ਰਦਰਸ਼ਨ ਕਰਨ ਦੇ ਲਈ ਆਏ ਆ।
ਸਾਧ ਸੰਗਤ ਜੀ, ਆਪਣੀ ਸੰਗਤ ਇੱਧਰ ਹੋ ਜਾਓ, ਉਹਨਾਂ ਨੂੰ ਲੰਘਣ ਦਿਓ ਬਾਹਰ ਨੂੰ।
ਤੇ ਜਿਹੜੇ ਉਹਨਾਂ ਤੇ ਕਾਰਵਾਈ ਦੀ ਮੰਗ ਹੁੰਦੀ ਸੀ ਕਿ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ
ਆਪਣੀ ਸਾਧ ਸੰਗਤ ਇੱਧਰ ਹੋ ਜਾਓ ਸਾਰੇ। ਆਪਣੀ ਸੰਗਤ ਇੱਧਰ ਹੋ ਜਾਓ ਲੰਘਣ ਨੂੰ।
ਨੇ। ਇਹ ਜਿਹੜੇ ਆਮ ਆਦਮੀ ਪਾਰਟੀ ਲੀਡਰ ਨੇ, ਆ ਸ਼ਿਕਾਇਤਾਂ ਨੇ, ਆ ਜਿਹੜਾ ਖੜਾ ਹੈ ਮਨਪ੍ਰੀਤ ਸਿੰਘ, ਜਿਹੜੇ ਜਿਹਨੇ ਜਿਹੜੀ ਗਵਾਹੀ ਕਰ ਰਹੇ ਨੇ, ਇਹ ਮੇਟ ਬਣਿਆ ਹੋਇਆ ਹੈ, ਕੋਈ ਇਹਨਾਂ ਦਾ ਨਾਮ ਨਹੀਂ ਹੈ। ਇਹ ਹਾਜ਼ਰੀਆਂ ਜਾਲੀ ਲਵਾ ਕੇ ਇਹ ਸਾਰਾ ਕਰ ਰਿਹਾ ਹੈ ਤੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਸਾਰੇ ਚਾਰ ਲੱਖ ਪਿੰਡਾਂ ਦੇ ਅਸੀਂ ਵਿਭਾਗ ਕੇ ਆਏ, ਜਿਹੜੇ ਇਲਾਕੇ ਪਿੰਡਾਂ ਵਿੱਚ ਕੰਮ ਕਰਦੇ ਨੇ, ਜਿਹੜੀਆਂ ਜਾਲੀ ਹਾਜ਼ਰੀਆਂ ਇੱਕ ਇੱਕ ਬੰਦਾ ਕੱਢ ਕੇ ਜਾਲੀ ਹਾਜ਼ਰੀ ਲਵਾਉਂਦਾ ਹੈ, ਇਹ ਸਾਰੇ ਸਬੂਤ ਨੇ।
ਵੀਰ ਜੀ, ਗੱਲ ਇਹ ਇਹ ਲੜਾਈ ਬੜੀ ਵੱਡੀ ਜੇ, ਜਿਹੜੇ ਧੀਆਂ ਭੈਣਾਂ ਆਏ ਜੇ ਨਾ ਤੁਸੀਂ, ਇਹ ਰੋਜ਼ ਰੋਜ਼ ਕੋਈ ਖੇਡ ਨਹੀਂ ਹੈਗੀ ਵੀ ਆਪਾਂ ਇੱਥੇ ਆਉਂਦੇ ਰਹਾਂਗੇ। ਤੁਸੀਂ ਸਾਰੇ ਇੱਥੇ ਬੈਠ ਜਾਓ, ਪੰਜ ਦਸ ਮਿੰਟ ਤੇ ਹੁਣ ਵੇਟ ਹੋਰ ਕਰ ਲਈ, ਅੱਧਾ ਘੰਟਾ ਕਰ ਲਈਏ।
ਸਬੂਤਾਂ ਤੇ ਦਬਾਅ ਬਣਾਉਣ ਦੇ ਲਈ ਇਹ ਸਾਰਾ ਕੀਤਾ ਜਾ ਰਿਹਾ ਹੈ ਕਿ ਦਬਾਅ ਪਾ ਕੇ ਉਹਨਾਂ ਨੂੰ ਛੁਪਾਇਆ ਜਾ ਸਕੇ, ਲੁਕੋਇਆ ਜਾ ਸਕੇ ਕਿ ਸਾਡੇ ਤੋਂ ਕਾਰਵਾਈ ਨਾ ਹੋਵੇ।
ਉਹਨਾਂ ਨੂੰ ਆਪਾਂ ਸਰਬਸੰਮਤੀ ਦੇ ਨਾਲ ਇਹ ਮੰਗ ਪੱਤਰ ਵੀ ਦੇਣਾ ਡਿਪਟੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ ਵੀ। ਆ ਸਾਈਡ ਤੇ ਹੋ ਜਾਓ, ਨੂੰ ਲੰਘਣ ਦਿਓ, ਵੀਰ ਬਣ ਕੇ ਵੀ ਲੰਘਣ ਦਿਓ।
ਪਰ ਉਹ ਕਹਿੰਦੇ ਵੀ ਕਾਮਰੇਡ ਧੱਕਾ ਕਰਦੇ ਨੇ, ਉਹ ਕਹਿੰਦੇ ਸਾਡੇ ਮੇਟ ਬੰਨ ਅਸੀਂ ਆਪਦੇ ਤਰੀਕੇ ਨਾਲ ਚਲਾਈਏ। ਢੰਡੀਆਂ ਪਿੰਡ ਢੰਡੀਆਂ ਆਰੋਪ ਲਾਉਂਦੇ ਨੇ ਤੁਹਾਡੇ ਤੇ ਕਿ ਢੰਡੀਆਂ ਪਿੰਡ ਦਾ ਸ- ਮੌਜੂਦਾ ਸਰਪੰਚ, ਸਾਬਕਾ ਸਰਪੰਚ ਆਇਆ, ਉਹ ਕਹਿੰਦੇ ਵੀ ਇਹ ਕਹਿੰਦੇ ਵੀ ਸਾਡੇ ਤੋਂ ਬਿਨਾਂ ਦਾ ਕੰਮ ਚੱਲ ਹੀ ਨਹੀਂ ਸਕਦਾ, ਕਰਕੇ ਵਿਖਾਓ।
ਕਾਂਗਰਸ
ਜਿਹੜੀ ਨਰੇਗਾ ਯੂਨੀਅਨ, ਜਿਹੜੀ ਸਾਡੀ ਯੂਨੀਅਨ ਬਣਾਉਣ ਦਾ ਸਾਨੂੰ ਅਧਿਕਾਰ ਹੈ, ਹਰ ਪਿੰਡ 'ਚ ਉਹਨਾਂ ਨੂੰ ਆਦੀ ਯੂਨੀਅਨ ਬਣਾਉਣ ਦਾ ਅਧਿਕਾਰ ਹੈ, ਸਾਨੂੰ ਆਦੀ ਯੂਨੀਅਨ ਬਣਾਉਣ ਦਾ ਅਧਿਕਾਰ ਹੈ।
ਇਹ ਕਾਹਦੀ ਬਦਮਾਸ਼ੀ? ਅਸੀਂ ਆਦੇ ਪ੍ਰਦਰਸ਼ਨ ਕਰ ਰਹੇ ਹਾਂ, ਇਹ ਬਦਮਾਸ਼ੀ ਦੱਸਦੇ ਨੇ, ਇਹ ਬਦਮਾਸ਼ੀ ਹੋ ਗਈ।
ਤਾਂ ਉਸ ਯੂਨੀਅਨ ਦੇ ਵਿੱਚ ਅਸੀਂ ਆਦੇ ਮੇਟ ਕਾਰਡ ਬਣਾਉਣੇ ਚਾਲੀ।
ਤਾਂ ਇੱਕ ਵਾਰੀ ਮਾਹੌਲ ਜਿਹੜਾ ਤਣਾਅਪੂਰਨ ਹੋ ਗਿਆ, ਤਣਾਅਪੂਰਨ ਜਿਹੜਾ ਹੁੰਦਾ ਦਿਖਾਈ ਦੇ ਰਿਹਾ ਤਾਂ ਤਸਵੀਰਾਂ।
ਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਕਾਮਰੇਡ ਜਰਨੈਲ ਟਾਬਾ ਹੈ ਜੀ। ਮੈਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਆਗੂ ਹਾਂ ਜੀ।
ਕੀ ਅੱਜ ਮਸਲਾ ਹੋ ਗਿਆ ਤੁਹਾਨੂੰ ਬੀਡੀਓ ਦਫ਼ਤਰ ਧਰਨਾ ਲਾਣਾ ਪੈ ਗਿਆ ਜੀ?
ਮਸਲਾ ਇਹ ਹੈ ਜੀ, ਬਾਰ-ਬਾਰ ਜਿਹੜੀਆਂ ਸਾਡੀਆਂ ਡਿਮਾਂਡਾਂ ਨੇ, ਪਿੰਡਾਂ ਵਿੱਚ ਜਿਹੜੇ ਅਸੀਂ ਡਿਮਾਂਡਾਂ ਭਰਦੇ ਹਾਂ, ਬਾਰਾਂ ਤੇਰਾਂ ਤੇਰਾਂ ਸਾਲ ਹੋ ਗਏ ਨੇ ਸਾਨੂੰ ਜਿਹੜਾ ਨਰੇਗਾ ਬਾਰੇ ਅਸੀਂ ਜਾਣਕਾਰੀ ਸਾਨੂੰ ਪੂਰੀ ਹੈ ਔਰ ਅਸੀਂ ਨਰੇਗਾ ਦਾ ਲਾਭ ਪੜਿਆ ਹੋਇਆ ਹੈ। ਅਸੀਂ ਸ਼ੁਰੂ ਤੋਂ ਹੀ ਗੁਰਦੁਆਰੇ ਸਾਹਿਬ 'ਚ ਸਾਂਝੀ ਅਨਾਉਂਸਮੈਂਟ ਕਰਕੇ ਅਸੀਂ ਅਰਜ਼ੀਆਂ ਭਰਨੇ ਆ, ਜਿਹਨੂੰ ਮੰਗ ਪੱਤਰ ਵੀ ਕਹਿ ਲੈਂਦੇ ਆ, ਡਿਮਾਂਡ ਵੀ ਕਹਿ ਲੈਂਦੇ ਆ। ਉਹ ਅਸੀਂ ਜਿਹੜੀ ਇੱਥੇ ਸੈਕਟਰੀ ਨੂੰ ਦੇ ਜਾਂਦੇ ਆ ਔਰ ਸੈਕਟਰੀ ਸਾਈਨ ਕਰਕੇ, ਏਪੀਓ ਦੇ ਸਾਈਨ ਕਰਾ ਕੇ, ਜਈ ਦੇ, ਬੀਡੀਓ ਸਾਹਿਬ ਦੇ ਸਾਈਨ ਕਰਵਾ ਕੇ ਮਸਟੋਲ ਨਿਕਲ ਜਾਂਦਾ ਹੈ। ਪਰ ਹੁਣ ਸਾਨੂੰ ਦਿੱਕਤ ਇਸ ਤਰ੍ਹਾਂ ਦੀ ਆ ਰਹੀ ਹੈ, ਜਿਹੜੇ ਇੱਥੋਂ ਦੇ ਸੈਕਟਰੀ ਨੇ, ਉਹ ਜਿਹੜਾ ਮੈਂ ਕਹਾਂਗਾ ਐਮ ਐਲ ਗੋਲਡੀ ਸਾਹਿਬ ਹੈ, ਉਹਨਾਂ ਦੇ ਜਿਹੜੇ ਬੰਦੇ ਛੱਡੇ ਹੋਏ ਨੇ ਇੱਥੇ ਇਸ ਦਫ਼ਤਰਾਂ ਦੇ ਵਿੱਚ, ਜਿਹੜੇ ਕਬਜ਼ਾ ਕਰਕੇ ਬੈਠੇ ਨੇ, ਉਹ ਸੈਕਟਰੀਆਂ ਨੂੰ ਦਬਦਬਾ ਬਣਾ ਲੈਂਦੇ ਨੇ, ਸੈਕਟਰੀਆਂ ਤੇ ਦਬਾਅ ਬਣਾ ਨੇ ਕਿ ਤੁਸੀਂ ਉਹ ਜਿਹੜੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵਾਲੇ ਨੇ, ਉਹਨਾਂ ਤੁਸੀਂ ਅਰਜ਼ੀਆਂ ਨਹੀਂ ਭਰਨੀਆਂ, ਉਹਨਾਂ ਨੂੰ ਖੱਜਲ ਖੁਆਰ ਕਰੋ ਤਾਂ ਜੋ ਕਿ ਉਹ ਕੰਮ ਕਾਰ ਛੱਡ ਜਾਣਗੇ। ਇਹ ਕਈਆਂ ਵਾਰ ਸਾਨੂੰ ਸੈਕਟਰੀਆਂ ਨੇ ਆਪ ਕਹਿ ਦਿੱਤੀ ਗੱਲ ਜੀ।
ਨਹੀਂ, ਜਿਹੜੇ ਇਹਨਾਂ ਦੇ ਇੱਥੇ ਬੰਦੇ ਬਿਠਾਏ ਨੇ, ਉਹ ਕੀ ਸਰਕਾਰੀ ਮੁਲਾਜ਼ਮ ਨੇ ਜਾਂ ਇਹਨਾਂ ਦੇ ਕੋਈ ਪਰਸਨਲ ਬੰਦੇ ਨੇ?
ਨਹੀਂ ਜੀ, ਉਹ ਇਹਨਾਂ ਨੇ ਆਪ ਬੰਦੇ ਛੱਡੇ ਹੋਏ ਨੇ ਜੀ। ਉਹ ਪਿੰਡਾਂ ਵਾਲਿਆਂ ਨੂੰ ਫੋਨ ਕਰਦੇ ਨੇ ਜਿਹੜੇ ਆ ਹੁਣ ਪਿੱਛੇ ਜੀ ਇਹ ਤਾਂ ਨਰੇਗਾ ਦੇ ਸਿਸਟਮ 'ਚ ਜਿਹੜਾ ਇਹਨਾਂ ਸਾਰਾ ਜਿਹੜਾ ਅਮਲਾ ਇਹਨਾਂ ਆਦੇ ਮਗਰ ਲਾ ਲਿਆ ਔਰ ਕਹਿ ਦਿੱਤਾ ਹੈ ਵੀ ਸਾਡੇ ਜਿੱਥੇ ਹੈਲੋ ਅਸੀਂ ਕਰਾਂਗੇ ਉਸ ਪਿੰਡ ਨੂੰ ਕੰਮ ਦਿੱਤਾ ਜਾਵੇ, ਦੂਸਰਿਆਂ ਨੂੰ ਕੰਮ ਨਹੀਂ ਦੇਣਾ।
ਪਰ ਪੰਜਾਬ ਦੇ ਸੀਐਮ ਤਾਂ ਕਹਿ ਰਹੇ ਨੇ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ।
ਦੇਖੋ ਜੀ, ਸੱਚਮੁੱਚ ਇਹ ਮੇਰੀ ਦਿਲੀ ਗੱਲ ਹੈ ਕਿ ਭਗਵੰਤ ਮਾਨ ਸਾਹਿਬ ਮਾੜੇ ਨਹੀਂ ਹੈ, ਝਾੜੂ ਵਾਲੀ ਸਰਕਾਰ ਮਾੜੀ ਨਹੀਂ ਹੈ। ਮੈਂ ਐਵੇਂ ਕਹਿ ਮੈਂ ਦੋਸ਼ ਲਾ ਦਿਆਂ, ਪਰ ਦੋਸ਼ ਮੇਰਾ ਇੱਥੋਂ ਦਾ ਜਿਹੜਾ ਐਮ ਐਲ ਗੋਲਡੀ ਹੈ, ਉਹਨੇ ਜਿਹੜੇ ਇੱਥੇ ਬੰਦੇ ਛੱਡੇ ਹੋਏ ਨੇ ਜਾਂ ਉਹਨੇ ਕਹਿ ਤਾਂ ਇੱਥੇ ਹੈਗੇ ਨੇ, ਐਵੇਂ ਆਦੀ ਮਰਜ਼ੀ ਨਾਲ ਕੋਈ ਨਹੀਂ ਆਉਂਦਾ ਜੀ। ਫਿਰ ਦੂਸਰੀ ਗੱਲ ਇਹ ਹੈ, ਜਿਹੜੇ ਪ੍ਰਬੰਧਕ ਲਗਾਏ ਸੀ, ਪ੍ਰਬੰਧਕ ਪਿੰਡਾਂ ਦੇ ਵਿੱਚੋਂ ਜਿਹੜੇ ਐਮ ਐਲ ਦੇ ਬੰਦੇ ਸੀ, ਉਹਨਾਂ ਸਾਰੇ ਪਿੰਡਾਂ ਦੇ ਵਿੱਚੋਂ ਜਿਹੜੇ ਪੈਸੇ ਨੇ, ਪੰਚਾਇਤਾਂ ਦੇ ਪੈਸੇ, ਉਹ ਉਹਨਾਂ ਕਢਾ ਕੇ ਉਹ ਕੋਈ ਨੂੰ ਕੋਈ ਇੱਕ ਅੱਧਾ ਟੈਂਕ ਦਿੱਤਾ ਹੈ ਜਾਂ ਕੋਈ ਥੋੜਾ ਬਹੁਤਾ ਸਮਾਨ ਦਿੱਤਾ, ਉਹ ਪੈਸਾ ਵੀ ਜਿਹੜਾ ਸਾਰਾ ਤਹਿਸ ਨਹਿਸ ਹੋ ਚੁੱਕਾ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਪ੍ਰਸ਼ਾਸਨ ਅੱਗੇ ਕਰਦੇ ਹਾਂ ਜੀ, ਅਸੀਂ ਇਹ ਕਰਦੇ ਹਾਂ ਵੀ ਜਿਹੜਾ ਨਰੇਗਾ ਦਾ ਕੰਮ ਹੈ ਪਾਰਦਰਸ਼ੀ ਢੰਗ ਨਾਲ, ਵਧੀਆ ਢੰਗ ਨਾਲ ਚੱਲੇ ਜੀ, ਔਰ ਜਿਹੜੇ ਇੱਥੇ ਟੌੜ ਹੈਗੇ ਨੇ ਉਹਨਾਂ ਨੂੰ ਨੱਥ ਪਾਈ ਜਾਵੇ ਜੀ ਤੇ ਵਧੀਆ ਢੰਗ ਨਾਲ ਸਾਨੂੰ ਕੰਮ ਦਿੱਤਾ ਜਾਵੇ ਨਰੇਗਾ।
ਧਰਨਾ ਲਾਇਆ, ਕੀ ਮਸਲਾ ਹੈ ਫਿਰ ਸਾਰਾ?
ਬਾਈ ਜੀ, ਅੱਜ ਮਸਲਾ ਸਾਡੇ ਕਾਫੀ ਦਿਨਾਂ ਤੋਂ ਇਹ ਜਿਹੜਾ ਨਰੇਗਾ, ਇਹ ਆਪਣੇ ਨਰੇਗਾ ਵਾਲਾ ਸਾਡਾ ਕੰਮ ਚੱਲ ਰਿਹਾ ਹੈ। ਇਹ ਕਾਮਰੇਡ ਵੀਹ ਪੱਚੀ ਬੰਦੇ ਬੈਠ ਕੇ ਇੱਥੇ ਜਿਹੜਾ ਇਹਨਾਂ ਦਾ ਟੋਲਾ ਹੈਗਾ, ਆ ਕੇ ਅਹ, ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਦਬਾਅ ਪਾਉਂਦੇ ਨੇ, ਸਾਨੂੰ ਕੰਮ ਨਹੀਂ ਕਰਨ ਦਿੰਦੇ। ਸਾਡੇ ਅਲੱਗ-ਅਲੱਗ ਪਿੰਡਾਂ ਤੋਂ ਆਏ ਨੇ ਜਿਹੜੇ ਵੀ ਮਨਰੇਗਾ ਕਰਮਚਾਰੀ, ਵਿਚਾਰੇ ਮਿਹਨਤ ਕਰਦੇ ਨੇ, ਢਾਈ ਢਾਈ ਸੌ ਰੁਪਈਆ ਦਿਹਾੜੀ ਲੈਂਦੇ ਨੇ, ਉਹ ਅੱਜ ਇੱਥੇ ਪਹੁੰਚੇ ਨੇ। ਇਹਨਾਂ ਦਾ ਅਸੀਂ ਪਿੱਟ ਸਿਆਪਾ ਕਰਨ ਪਹੁੰਚੇ। ਇਹ ਆਪਦਾ ਜਿਹੜਾ ਪਹਿਲਾਂ ਦਾ ਇਹ ਜਿਵੇਂ ਪਹਿਲਾਂ ਕਰਦੇ ਸੀਗੇ, ਘਪਲਾਬਾਜ਼ੀ ਕਰਦੇ ਸੀ, ਦੋ ਦੋ ਸੌ ਰੁਪਈਆ ਲੈ ਕੇ ਕਾਰਡ ਵਾਲਿਆਂ ਕੋਲੋਂ ਅਰਜ਼ੀਆਂ ਭਰਦੇ ਸੀ ਜਾਂ ਕਾਰਡ ਬਣਾਉਂਦੇ ਸੀ, ਉਹ ਕੰਮ ਹੁਣ ਬੰਦ ਹੋ ਚੁੱਕਾ ਹੈ। ਇਹ ਇਸ ਕਰਕੇ ਇਹ ਇਹ ਰੋਂਦੇ ਨੇ ਵੀ ਇਹ ਸਾਡਾ ਕੰਮ ਪਹਿਲਾਂ ਦੀ ਤਰ੍ਹਾਂ ਸਟਾਰਟ ਜਾਰੀ ਰਹੇ। ਅਸੀਂ ਇਹ ਕੰਮ ਨਹੀਂ ਹੋਣ ਦੇ, ਇਹ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਜਿਹੜੇ ਅਲੱਗ-ਅਲੱਗ ਪਿੰਡਾਂ ਤੋਂ ਜਥੇਬੰਦੀਆਂ, ਮਜ਼ਦੂਰ ਲੋਕ ਜਿਹੜੇ ਪਹੁੰਚੇ ਨੇ ਇਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ, ਇਹ ਸਿਰਫ ਇਹਨਾਂ ਦਾ ਕੰਮ ਇੱਕ ਹੀ ਹੈ, ਅਸੀਂ ਆ ਕੇ ਤੇ ਆਪਦਾ ਰਾਜ ਕਰੀਏ। ਇੱਥੇ ਬੈਠ ਕੇ ਪੱਚੀ ਜਣੇ ਮੁਲਾਜ਼ਮਾਂ ਤੇ ਦਬਾਅ ਦਬਾਅ ਪਾ ਕੇ ਅਸੀਂ ਜਿਵੇਂ ਪਹਿਲਾਂ ਘਪਲੇਬਾਜ਼ੀ ਕਰਦੇ ਸੀ, ਅੱਜ ਉਸੇ ਤਰ੍ਹਾਂ ਫਿਰ ਅਸੀਂ ਬਰਾਰ ਕਰਾਂਗੇ। ਪਰ ਸਾਡੇ ਲੋਕ ਜਾਗਰੂਕ ਨੇ, ਅਸੀਂ ਇਹ ਕੰਮ ਅੱਜ ਤੋਂ ਬਾਅਦ ਨਹੀਂ ਕਰਨ ਦੇਵਾਂਗੇ। ਜਿੱਥੇ ਜਿੱਥੇ ਇਹਨਾਂ ਦਾ ਜਿੱਥੇ ਵੀ ਇਹ ਧਰਨਾ ਕੱਢਣਗੇ, ਜਿੱਥੇ ਅਸੀਂ ਉਹਨਾਂ ਦੇ ਇਹਨਾਂ ਦੇ ਖਿਲਾਫ ਇਹਨਾਂ ਦੇ ਬਰਾਬਰ ਤੇ ਬੈਠਾਂਗੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰ, ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਇਹ ਜੋ ਤਿੰਨ ਚਾਰ ਜਣੇ ਜਿਹੜੇ ਲੋਟੂ ਨੇ, ਜਿਹੜੇ ਲੋਟੂ ਨੂੰ ਲੋਕਾਂ ਨੂੰ ਲੁੱਟ ਲੁੱਟ ਕੇ, ਸਮਗਲਰਾਂ ਦਾ ਕੰਮ ਕਰਕੇ, ਚਿੱਟਿਆਂ ਦਾ ਕੰਮ ਕਰਕੇ, ਵੇਚ ਵੇਚ ਕੇ ਇਹ ਜਿਹੜੀ ਆਪਣੀ ਪ੍ਰਾਪਰਟੀਆਂ ਬਣਾਈ ਬੈਠੇ ਨੇ, ਇਹਨਾਂ ਦਾ ਤਾਂ ਇਹਨਾਂ ਦਾ ਤਾਂ ਆਹ ਪਿੱਛੇ ਦੋ ਦਿਨਾਂ ਦੇ ਵਿੱਚ ਵਿੱਚ ਡੀਸੀ ਮੈਡਮ ਵੱਲੋਂ ਇਹਨਾਂ ਇਹਨਾਂ ਦੇ ਵਾਰੰਟ ਜਾਰੀ ਹੋ ਚੁੱਕੇ ਨੇ। ਇਹਨਾਂ ਤੇ ਪਰਚਾ ਮੁਕੰਮਲ ਤੌਰ ਤੇ, ਬਸ ਇਹ ਤਾਂ ਇਹਨਾਂ ਦੇ ਬੁਖਲਾਹਟ ਦੇ ਵਿੱਚ ਆ ਕੇ ਧਰਨਾ ਫਿਰ ਜਾਰੀ ਕੀਤਾ, ਕਿਉਂਕਿ ਅਸੀਂ ਫਿਰ ਦੁਬਾਰਾ ਕਰ ਚੁੱਕੇ ਹਾਂ।
ਇਹਨਾਂ ਦਾ ਕਹਿਣਾ ਹੈ ਨਾ ਇੱਥੇ ਦਲਾਲ ਛੱਡੇ ਹੋਏ ਨੇ ਸਰਕਾਰ ਦੇ ਐਮਐਲਏ ਦੇ, ਸਾਨੂੰ ਫੋਨ ਕਰਕੇ ਹਿੱਸਾ ਪੱਤੀਆਂ ਮੰਗਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਈ ਜੀ, ਕੋਈ ਸਪਸ਼ਟੀਕਰਨ ਕਰ ਦੇ, ਕੋਈ ਦਲਾਲ ਇੱਥੇ ਬੈਠਾ ਹੈ, ਅਸੀਂ ਉਸ ਦਾ ਗੱਲ ਦਾ ਦੇਣੇਦਾਰ ਹੋਵਾਂਗੇ। ਕੋਈ ਭਾਈ ਜੀ ਇੱਥੇ ਜੇ ਇੱਥੇ ਜਿਹੜਾ ਮੁਲਾਜ਼ਮ ਜਿਹੜਾ ਮੁਲਾਜ਼ਮ ਮੁਲਾਜ਼ਮਾਂ ਨੂੰ ਪੁੱਛ ਲਓ ਜੀ, ਇੱਥੇ ਜਿਹੜੇ ਆਉਂਦੇ ਨੇ, ਸਾਡਾ ਬਿਲਕੁਲ ਸਾਫ਼ ਸੁਥਰਾ ਕੰਮ ਹੈ, ਕੋਈ ਘਪਲੇਬਾਜ਼ੀ ਨਹੀਂ ਹੈਗੀ। ਕੋਈ ਇਹ ਦਲਾਲ ਦੀ ਗੱਲ ਕਰੇ, ਸਾਨੂੰ ਸਾਬਤ ਕਰਕੇ ਅਸੀਂ ਇਸ ਗੱਲ ਦਾ ਦੇਣੇਦਾਰ ਹੋਵਾਂਗੇ। ਕੋਈ ਵੀ ਇੱਕ ਵੀ ਇਹਨਾਂ ਦਾ ਇਹਨਾਂ ਦਾ ਲੀਡਰ ਸਾਨੂੰ ਅਹ, ਸਾਬਤ ਕਰ ਦੇਵੇ।
ਤੁਸੀਂ ਅੱਜ ਇੱਥੇ ਕਿਉਂ ਧਰਨਾ ਲਾਇਆ ਹੈ?
ਅਸੀਂ ਇਹਨਾਂ ਦਾ ਪਿੱਟ ਸਿਆਪਾ ਕਰਨ, ਸਾਡਾ ਮਜ਼ਦੂਰਾਂ ਦਾ ਕੰਮ ਨਹੀਂ ਚੱਲਣ ਦਿੰਦੇ। ਇਹ ਦਬਾਅ ਮੁਲਾਜ਼ਮਾਂ ਤੇ ਪਾਉਂਦੇ ਨੇ। ਮੁਲਾਜ਼ਮਾਂ ਨੂੰ ਅਸੀਂ ਕੱਲ ਵੀ ਆਏ ਸੀ ਆਦੀ ਡਿਮਾਂਡਾਂ ਲੈ ਕੇ ਵੀ ਸਾਡਾ ਕੰਮ, ਸਾਡਾ ਪਿੰਡਾਂ ਦੇ ਵਿੱਚ ਕੰਮ ਕਰਕੇ ਕੰਮ ਕਰ ਕਰਨ ਦਿਓ ਸਾਨੂੰ, ਪਰ ਇਹ ਬੰਦੇ ਉਹਨਾਂ ਨੂੰ ਕੰਮ ਕਰਨ ਨਹੀਂ ਦਿੰਦੇ, ਉਹਨਾਂ ਨੂੰ ਦਬਾਅ ਪਾਉਂਦੇ, ਇਹਨਾਂ ਦਾ ਕੰਮ ਨਹੀਂ ਹੋਣ ਦਿੰਦੇ।
ਇਹ ਕਹਿੰਦੇ ਪਿੰਡਾਂ ਦੇ ਵਿੱਚ ਆਪਦੇ ਬੰਦਿਆਂ ਨੂੰ ਕੰਮ ਦੇ ਦਿੰਦੇ ਨੇ, ਦੂਜੇ ਬੰਦੇ ਨੂੰ ਕੰਮ ਨਹੀਂ ਦਿੰਦੇ।
ਭਾਈ ਜੀ, ਮੇਰਾ ਮੇਰਾ ਪਿੰਡ ਸਿਮਰੇ ਵਾਲਾ, ਢਾਣੀ ਮਾੜੇ ਵਾਲ ਦੀ। ਮੈਂ ਮੈਂ ਇੱਥੇ ਕੰਮ ਕਰਦਾ ਸੋਲਾਂ ਲੱਖ ਰੁਪਏ ਦਾ ਲੱਖ ਲੱਖ। ਪਿਛਲੇ ਸਾਲ ਵਿੱਚ ਮੈਂ ਸੌ ਦਿਨ ਜਿਹੜਾ ਸਰਕਾਰ ਵੱਲੋਂ ਦਿੱਤਾ ਨੇ, ਉਹ ਸੌ ਦਿਨ ਅਸੀਂ ਪੂਰਾ ਕੰਮ ਕਰਵਾ ਚੁੱਕੇ। ਅੱਜ ਕੱਲ੍ਹ ਹੀ ਮੈਂ ਸਟੋਰ ਚ ਬੰਦ ਹੋਇਆ, ਅੱਜ ਫਿਰ ਕੱਲ ਫਿਰ ਦੁਬਾਰਾ ਸਟਾਰਟ ਕਰਵਾਉਣਾ ਸੀਗਾ, ਪਰ ਇਹ ਬੰਦੇ ਨੇ ਸਾਡਾ ਕੰਮ ਨਹੀਂ ਹੋਣ ਦਿੱਤਾ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਇਹਨਾਂ ਕੋਲ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹ ਘਪਲਾ ਜਿਹੜਾ ਕੀਤਾ, ਇਹਨਾਂ ਦੀ ਜਿਹੜੀ ਦਰਖਾਸਤਾਂ ਹੈਗੀਆਂ ਨੇ, ਇਹਨਾਂ ਦੇ ਉੱਤੇ ਅ, ਮੁਕੰਮਲ ਤੌਰ ਤੇ ਇਹਨਾਂ ਦੇ ਪਰਚੇ ਕੱਟੇ ਜਾ ਚੁੱਕੇ ਨੇ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਨੂੰ ਫੜ- ਜਲਦੀ ਜਲਦ ਅਰੈਸਟ ਕਰਕੇ ਇਹਨਾਂ ਨੂੰ ਜਿਹੜਾ ਇਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ, ਇਹਨਾਂ ਨੂੰ ਸਜ਼ਾ ਇਹਨਾਂ ਨੂੰ ਮਿਲੇ। ਬਸ ਸਾਡੀ।
ਜੀ ਬਾਈ ਜੀ, ਅੱਜ ਧਰਨਾ ਲੱਗਿਆ, ਕੀ ਕਾਰਨ ਹੈ ਧਰਨਾ ਲਾਉਣ ਦਾ?
ਬਾਈ ਜੀ, ਕਾਰਨ ਹੈ ਵੀ ਇਹਨਾਂ ਨੇ ਪੇਪਰ ਚੋਰੀ ਕਰ ਲਿਆ, ਫੀਮ ਵੇਚ ਲਈ, ਪੇਪਰ ਚੋਰੀ ਕਰ ਲਿਆ, ਫੀਮ ਵੇਚ ਲਈ, ਦਾਰੂ ਸ਼ਰੇਆਮ ਕਢਾਉਂਦੇ ਨੇ। ਇਹਨਾਂ ਦਾ ਕੰਮ ਹੈ ਵੀ ਅਸੀਂ ਇੱਥੇ ਬੀਡੀਓ ਦਫ਼ਤਰ ਆ ਕੇ ਵੀ ਇਹੀ ਦੋ ਨੰਬਰ ਦਾ ਚਲਾਈਏ, ਜਾਂ ਸਾਡੇ ਵਰਗੇ ਨੌਜਵਾਨ ਖੜੇ ਨੇ ਵੀ ਇਹ ਕਿਉਂ ਬੋਲਦੇ ਨੇ, ਇਹ ਬੁਲਾਰੇ ਕਿਉਂ ਬਣ ਗਏ ਨੇ। ਸਾਡਾ ਦਬਦਬਾ ਸੀ ਇਸ ਬੀਡੀਓ ਦਫ਼ਤਰ ਤੇ, ਉਹ ਸਾਡਾ ਇਸੇ ਤਰ੍ਹਾਂ ਕਾਇਮ ਰਹੇ। ਇਸ ਸਬੰਧ ਚ ਕੱਲ ਇਹਨਾਂ ਨੇ ਏਪੀਓ ਨੂੰ, ਪ੍ਰੀਤੀਓ ਪ੍ਰੀਤ ਏਪੀਓ ਨੂੰ, ਪ੍ਰਬੰਧਕ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ। ਅਸੀਂ ਕਿਹਾ ਤੁਹਾਨੂੰ ਡਰਨ ਦੀ ਲੋੜ ਨਹੀਂ, ਜੇ ਵੀਹ ਬੰਦੇ ਆਏ ਤਾਂ ਚਾਲੀ ਲੈ ਕੇ ਆਵਾਂਗੇ। ਇਹ ਸਾਡਾ ਇਕੱਠ ਦੱਸਦਾ ਹੈ ਅੱਜ ਇਹਨਾਂ ਦੇ ਬਰਾਬਰ। ਇਹਨਾਂ ਨੂੰ ਜੋ ਕਹਿ ਕੇ ਕਹਿ ਸੀ ਉਹ ਕਰਕੇ ਵਿਖਾਇਆ।
ਇਹਨਾਂ ਦੇ ਸਿੱਧੇ ਸਿੱਧੇ ਦੋਸ਼ ਆ ਵੀ ਆਪਦੇ ਪਿੰਡ 'ਚ ਆਪਦੇ ਪਾਰਟੀ ਦੇ ਬੰਦਿਆਂ ਨੂੰ ਕੰਮ ਦਿੱਤਾ ਜਾਂਦਾ, ਦੂਜੇ ਬੰਦਿਆਂ ਨੂੰ ਪੁੱਛਿਆ ਨਹੀਂ ਜਾਂਦਾ।
ਬਾਈ ਜੀ, ਪ੍ਰੈਕਟੀਕਲੀ ਜਾ ਕੇ ਪਿੰਡਾਂ 'ਚ ਪਤਾ ਕਰੋ। ਮੇਰੇ ਪਿੰਡ ਤਿੰਨ ਧਿਰਾਂ ਕੰਮ ਕਰ ਰਹੀਆਂ ਨੇ। ਇਹਨਾਂ ਦੀ ਧਿਰ ਆਪਦਾ ਕੰਮ ਕਰ ਰਹੀ ਹੈ, ਮੇਰੀ ਧਿਰ ਆਪਦਾ ਕਰ ਰਹੀ ਹੈ, ਇੱਕ ਹੋਰ ਧਿਰ ਉਹ ਆਪਦਾ ਕੰਮ ਕਰ ਰਹੀ ਹੈ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਨੂੰ ਇਹ ਮੰਗ ਕਰਨੇ ਆ ਵੀ ਤੁਸੀਂ ਕਰਨਾ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ। ਇਹਨਾਂ ਤੇ ਡੀਸੀ ਮੈਡਮ ਨੇ ਪਰਚਾ ਦੇ ਚੁੱਕਿਆ ਹੈ। ਇਹ ਉਸੇ ਤਰ੍ਹਾਂ ਦਬਦਬਾ ਬਣਾਉਣਾ ਚਾਹੁੰਦਾ ਹੈ, ਦਬਦਬਾ ਬਣਾਉਣਾ ਚਾਹੁੰਦਾ ਹੈ ਵੀ ਖਰੇ ਮੇਰੇ ਤੇ ਪਰਚਾ ਕੈਂਸਲ ਕਰਨਗੇ। ਐਵੇਂ ਨਹੀਂ ਹੋਣ ਦਿਆਂਗੇ, ਬਿਲਕੁਲ ਨਹੀਂ ਹੋਣ।
ਪੇਮੈਂਟਾਂ ਸੀ ਕੁਛ ਜੋ ਇਲੈਕਸ਼ਨ ਤੋਂ ਪਹਿਲਾਂ ਰੁਕੀਆਂ ਹੋਈਆਂ ਨੇ, ਤੇ ਕੋਈ ਮੇਟ ਰਜਿਸਟ੍ਰੇਸ਼ਨ ਬਾਰੇ ਹੈ ਤੇ ਕੋਈ ਪੰਚਾਇਤੀ ਫੰਡਾਂ ਦੀ ਖੁਰਦ-ਬੁਰਦ ਕਰਨ ਬਾਰੇ ਹੈ। ਆਹ ਮੰਗ ਪੱਤਰ ਦੇ ਕੇ ਗਏ ਆ, ਪਰ ਇਹ ਸਪੈਸੀਫਿਕ ਕਿੱਥੇ ਖੁਰਦ-ਬੁਰਦ ਹੋਇਆ, ਕੀ ਹੋਇਆ, ਕੁਛ ਨਹੀਂ ਲਿਖਿਆ ਇਹਨਾਂ ਨੇ। ਚਲੋ, ਇਹ ਜਿਹੜਾ ਮੰਗ ਪੱਤਰ ਹੈ ਏਡੀ ਸਟਾਫ ਡਿਵੈਲਪਮੈਂਟ ਨੂੰ ਭੇਜਿਆ ਜਾਵੇਗਾ, ਤਾਂ ਅਗਲੀ ਕਾਰਵਾਈ ਉਹੀ ਕਰਨਗੇ। ਤੇ ਇਹ ਸੀ ਇਹਨਾਂ ਦਾ।
ਸਹਿਮਤੀ ਹੁਣ ਤੁਸੀਂ ਮੀਟਿੰਗ ਕੀਤੀ ਹੈ ਕਾਮਰੇਡਾਂ ਦੇ ਨੁਮਾਇੰਦਿਆਂ ਨਾਲ, ਕੀ ਕਿਸ ਗੱਲ ਨੂੰ ਲੈ ਕੇ ਸਹਿਮਤੀ ਬਣੀ?
ਹਾਂਜੀ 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 ਅਹ ਬਸ ਮੰਗ ਪੱਤਰ ਲੈ ਲਿਆ ਉਹਨਾਂ ਦਾ ਵੀ ਇਹਦੇ ਤੇ ਕਾਰਵਾਈ ਕੀਤੀ ਜਾਊਗੀ ਜੋ ਵੀ ਹੈਗਾ। ਬਾਕੀ ਇੱਕ ਓਮਬਡਸਮੈਨ ਹੁੰਦਾ ਇਹਨਾਂ ਦਾ ਕੋਈ, ਜੇ ਕੋਈ ਹਾਜ਼ਰੀ ਹੁਜ਼ਰੀ ਗਲਤ ਲੱਗਦੀ ਹੈ ਤਾਂ ਉਸ ਸੰਬੰਧੀ ਦੱਸਿਆ ਗਿਆ ਵੀ ਤੁਸੀਂ ਆਪਦੀ ਸ਼ਿਕਾਇਤ ਜਿਹੜੀ ਹੈਗੀ ਓਮਬਡਸਮੈਨ ਦੇ ਕੀਤੀ ਜਾਵੇ, ਜੋ ਮਹਿਕਮੇ ਵੱਲੋਂ ਫਾਜ਼ਿਲਕਾ ਡੀਸੀ ਦਫ਼ਤਰ 'ਚ ਬੈਠਦੇ ਆ।
ਜੀ।
ਤਾਂ ਉਹਨਾਂ ਨੇ ਫਿਰ ਉਹ ਅੱਗੇ ਸਹਿਮਤੀ ਜਤਾਈ ਵੀ ਅਸੀਂ ਉੱਥੇ ਜਾ ਕੇ ਆਪਦੀ ਕਾਰਵਾਈ ਕਰਾਂਗੇ।
ਕੁਝ ਕਾਮਰੇਡ ਪ੍ਰੂਫਾਂ ਦੀ ਗੱਲ ਕਰ ਰਹੇ ਸੀ, ਕੋਈ ਦਿਖਾਈ ਉਹਨਾਂ ਨੂੰ ਤੁਹਾਨੂੰ ਕੀ ਪ੍ਰੂਫ?
ਨਹੀਂ, ਆਹੀ ਹੈ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਹੈਗਾ।
ਅੱਛਾ, ਬਸ ਇਹ ਮੰਗ ਪੱਤਰ ਹੀ ਦਿੱਤਾ ਉਹਨਾਂ ਨੇ।
ਮੰਗ ਪੱਤਰ ਹੀ ਹੈ।
ਠੀਕ
ਹਾਂਜੀ।
ਠੀਕ ਹੈ ਸਰ,
ਠੀਕ ਹੈ, thank you sir.
ਜਾਊਗਾ ਔਰ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਦਿੱਤਾ ਜਾਊ। ਇਹਦੇ ਨਾਲ ਹੀ ਇਹ ਜਿਹੜੇ ਕਾਮਰੇਡ ਪਾਰਟੀ ਆ, ਉਹਨਾਂ ਦੇ ਖਿਲਾਫ ਜਿਹੜੇ ਮਜ਼ਦੂਰ ਯੂਨੀਅਨ ਆ, ਉਹਨਾਂ ਵੱਲੋਂ ਵੀ ਧਰਨਾ ਲਗਾਇਆ ਗਿਆ ਸੀ ਵੀ ਇਹ ਗਲਤ ਤਰੀਕੇ ਨਾਲ ਸਾਨੂੰ ਗੁੰਮਰਾਹ ਕਰਕੇ ਇੱਥੇ ਧਰਨਾ ਲਗਾ ਰਹੇ। ਸੋ ਦੋਨਾਂ ਪਾਰਟੀਆਂ ਦੇ ਵਿੱਚ ਕਲੈਸ਼ ਹੋਣ ਦੀ ਸੰਭਾਵਨਾ ਸੀ, ਪਰ ਅਸੀਂ ਦੋਨਾਂ ਨੂੰ ਬੇਨਤੀ ਕਰਕੇ ਸਮਝਾ ਬੁਝਾ ਕੇ ਕਾਮਰੇਡ ਪਾਰਟੀ ਦਾ ਮੰਗ ਪੱਤਰ ਦਵਾਇਆ। ਹੁਣ ਅਸੀਂ ਇਹਨਾਂ ਵੱਲੋਂ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਵਾ ਰਹੇ। ਧੰਨਵਾਦ।
ਜੀ, ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।